ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਹਾਂਗੇ Longowal Bakra Mandi ਤੇ। ਇੱਕ ਜ਼ਰੂਰੀ ਸੂਚਨਾ ਹੈ, ਸੂਚਨਾ ਵੀ ਇੰਨੀ ਕੁ ਜ਼ਰੂਰੀ ਆ ਵੀ ਆਪਣੇ ਇਕੱਲੇ ਨਾਲ ਨਹੀਂ, ਇਹ ਨਹੀਂ ਪਤਾ ਵੀ ਆਉਣ ਵਾਲੇ ਟਮੇ ਦੇ ਸਮੇਂ ਦੇ ਵਿੱਚ ਕਿਹਦੇ ਨਾਲ ਹੋ ਜੇ, ਠੀਕ ਹੈ। ਇਹਦੇ ਵਿੱਚ ਦੁੱਖਦਾਈ ਖਬਰ ਵੀ ਹੈ ਤੇ ਇੱਕ ਸੁਨੇਹਾ ਵੀ ਹੈ। ਇਹ ਖਬਰ ਇਹ ਹੈਗੀ ਵੀ ਆਪਾਂ ਸਾਰੇ ਹੀ ਜਾਣਦੇ ਹਾਂ, ਕਾਫੀ ਵੀਡੀਓ ਦੇਖੀਆਂ ਨੇ ਸੋਸ਼ਲ ਮੀਡੀਆ ਤੇ, ਜਿੰਨੇ ਵੀ ਚੈਨਲ ਖੜੇ ਆ, ਕਿਉਂਕਿ ਬੱਕਰੀ ਪਾਲਣ ਨਾਲ ਜੁੜੇ ਹੋਏ ਚੈਨਲ ਨੇ ਇਹ, ਇਹਨਾਂ ਤੇ ਤੁਸੀਂ ਵੀਡੀਓ ਦੇਖਦੇ ਹੋ ਤਾਂ ਤੁਹਾਨੂੰ ਕਿੰਨੀਆਂ ਵੀਡੀਓ ਮਿਲਦੀਆਂ ਨੇ। ਜਿਹੜਾ ਨਵਾਂ ਨਵਾਂ ਇਹ ਕਾਂਡ ਹੋ ਕੇ ਹਟਿਆ ਰਾਜੂ ਦਿੜਬੇ ਦੇ ਨਾਲ, ਠੀਕ ਹੈ। ਜਿਸ ਤਰ੍ਹਾਂ ਅੱਜ ਜਿਹੜਾ ਇੱਕ ਮਹੀਨਾ, ਲਗਭਗ ਇੱਕ ਮਹੀਨਾ ਪੂਰਾ ਤੁਸੀਂ ਧਿਆਨ ਰੱਖਣਾ ਹੈ। ਇੱਕ ਮਹੀਨੇ ਦੇ ਵਿੱਚ ਅੱਜ ਕੱਲ੍ਹ ਜਿਹੜੇ ਕਿਸਾਨ ਵੀਰ ਨੇ ਉਹ ਬੱਕਰੀ ਆਪਣੇ ਮੱਕੀ ਦੇ ਲਈ ਯੂਰੀਆ ਖੇਲਾਂ ਦੇ ਵਿੱਚ ਬੋਰੀ ਦੇ ਵਿੱਚ ਪਾ ਕੇ ਰੱਖ ਦਿੰਦੇ ਆ, ਠੀਕ ਹੈ। ਨਾ ਤਾਂ ਕਿਸਾਨ ਵੀਰਾਂ ਦੀ ਸਾਰੇ ਹੈ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਅਗਲੇ ਨੇ ਆਪਦਾ ਕੰਮ ਕਰਨਾ, ਪਰ ਬੱਕਰੀ ਵਾਲੇ ਜਿੰਨੇ ਬੱਕਰੀ ਪਾਲਕ ਵੀਰ ਨੇ ਉਹਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਵੀ ਹਰ ਇੱਕ ਖੇਲ ਤੇ ਤੁਸੀਂ ਪਿੱਛੇ ਰਹਿ ਜਾਂਦੇ ਹੋ, ਤੁਹਾਡਾ ਮਾਲ ਅੱਗੇ ਲੰਘ ਕੇ ਪਾਣੀ ਪੀਂਦਾ, ਕਿਉਂਕਿ ਮੌਸਮ ਇੰਨਾ ਰੁੱਖਾ ਹੈਗਾ, ਜਾਨਵਰ ਤਿਹਾਏ ਹੁੰਦੇ ਨੇ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ, ਠੀਕ ਆ।
ਸਹੀ ਗੱਲ, ਸਹੀ ਗੱਲ ਹੈ ਜੀ। ਹਾਂ ਵੀ ਆਪਦੇ ਦੇ ਮੂਹਰੇ ਰਹੋ।
ਆਪਦੇ ਮਾਲ ਦੇ ਮੂਹਰੇ ਰਹੋ। ਯੂਰੀਆ ਵਾਲਾ ਪਾਣੀ ਪੀ ਕੇ ਅੱਜ ਰਾਜੂ ਬਾਈ ਦਾ ਘੱਟੋ ਘੱਟ ਮੰਨ ਕੇ ਚਲੋ ਵੀ ਬਾਹਲਾ ਤਾਂ ਨਹੀਂ, ਜੇ ਸਿੰਪਲ ਜਿਹਾ ਵੀ ਲਾਈਏ ਢਾਈ ਤਿੰਨ ਲੱਖ ਰੁਪਏ ਦਾ ਰਾਜੂ ਹੈਗਾ ਨੁਕਸਾਨ।
ਹਾਂ ਜੀ, ਹਾਂ ਜੀ, ਆਰਾਮ ਨਾਲ।
ਤਿੰਨ ਲੱਖ ਰੁਪਏ ਤੋਂ ਉੱਪਰ ਉੱਪਰ ਨੁਕਸਾਨ ਜਿਹੜਾ ਆਪਾਂ ਦੇਖਿਆ ਜਾਵੇ, ਇਹਨਾਂ ਦੀਆਂ ਵੀਹ ਬਾਈ ਜਿਹੜੀਆਂ ਭੇਡਾਂ ਸ਼ੀਪ ਆ ਉਹ ਮਰ ਚੁੱਕੀਆਂ ਨੇ। ਵਧੀਆ ਕੁਛ ਤਾਂ ਇਹਦੇ ਵਿੱਚ ਲੋਡਡ ਪੋਜੀਸ਼ਨ ਸੀਗੀਆਂ ਜਿਹੜੀਆਂ ਸੂਣ ਵਾਲੀਆਂ ਸੀਗੀਆਂ, ਦੋ ਤਾਜ਼ੀਆਂ ਸੂਈਆਂ, ਕੁਛ ਬੱਚੇ ਤੇ ਬੜੇ ਤੜਫ ਕੇ ਮਰੇ।
ਦੋ ਸੂਈਆਂ ਤਾਜ਼ੀਆਂ ਜੀ,
ਦੇਖੋ ਪੈਸੇ ਦਾ ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋਇਆ ਹੀ, ਬੱਕਰੀ ਪਾਲਣ ਦੇ ਲੈਣ ਵਿੱਚ ਪਸ਼ੂ ਵੀ ਇੱਕ ਪਾਪ ਦੇ ਇੱਕ ਯਾਨੀ ਕਿ ਤਰ੍ਹਾਂ ਪਾਪ ਹੋ ਗਿਆ। ਜਿਉਂਦੇ ਜੀ ਮੌਕੇ ਤੇ ਅੱਖਾਂ ਦੇ ਸਾਹਮਣੇ ਕਿਸਾਨ ਦੇ ਐਡਾ ਵੱਡਾ ਨੁਕਸਾਨ ਹੋਣਾ, ਇਹਦਾ ਰਾਜੂ ਬਾਈ ਦਾ ਦਿਲ ਤਕੜਾ ਹੈ, ਠੀਕ ਹੈ, ਜਿਹੜਾ ਝੱਲ ਗਿਆ। ਇਹ ਕਿਸੇ ਨਾਲ ਵੀ ਹੋ ਸਕਦਾ, ਬਹੁਤ ਹਰ ਸਾਲ ਇਹ ਹੁੰਦਾ, ਠੀਕ ਹੈ। ਅਸੀਂ ਸਾਰੀ ਟੀਮ, ਤਰਸੇਮ ਬਾਈ ਉਰੀ, ਸਦੀਕ ਬਾਈ, ਸਾਰੇ ਜਿੰਨੇ ਵੀ ਸੱਜਣ ਖੜੇ ਆ, ਚੈਨਲ ਵਾਲਿਆਂ ਦਾ ਵੀ ਇਹ ਬਹੁਤ ਵੱਡਾ ਸਹਿਯੋਗ ਹੈ। ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦੂਜਾ ਇਹਨਾਂ ਵੀਰ ਇਹ ਰਾਜੂ ਬਾਈ ਦੀ ਤੁਸੀਂ ਜਿੰਨੀ ਕੁ ਵੀ ਹੋ ਸਕਦੀ ਹੈ ਸੌ ਸੌ ਪੰਜਾਹ ਪੰਜਾਹ ਪੰਜ ਸੌ, ਜਿੰਨੇ ਵੀ ਵੀਰ ਕੋਈ ਬਾਹਰੇ ਬੈਠੇ ਆ। ਮੈਂ ਇੱਕ ਗੱਲ ਚੈਨਲ ਦੇ ਸਾਹਮਣੇ ਕਹਿਣੀ ਚਾਹੁੰਦਾ, ਰਾਜੂ ਬਾਈ ਨੂੰ ਗਾਲਾਂ ਵੀ ਬਹੁਤ ਕੱਢ ਜਾਂਦੇ ਨੇ, ਇਹ ਜੀ ਠੱਗ ਹੈ ਜੀ, ਇਹ ਫਲਾਨਾ, ਕਿਉਂ ਰਾਜੂ, ਠੀਕ ਹੈ।
ਬਹੁਤ ਕੁਛ ਕਹਿੰਦੇ।
ਪਰ ਇਹ ਚੀਜ਼ ਨਾ ਕਦੇ ਕਿਸੇ ਦੇ ਨਾਲ ਵਰਤ ਕੇ ਦੇਖੋ, ਕੀ ਪਤਾ ਉਹਦੇ ਕਿਵੇਂ ਉਹ ਕਿੰਨੀ ਮਿਹਨਤ ਨਾਲ ਕੰਮ ਕਰਦਾ, ਆਪਦੀ ਮਿਹਨਤ ਲੈਂਦਾ। ਤਾਂ ਜੋ ਮਿਹਨਤ ਲੈਂਦਾ ਕੰਮ ਕਰਦਾ ਤਾਂ ਜੇ ਪਸ਼ੂ ਦਬਾ ਤੇ ਉਹ ਅਗਲਾ ਨਹੀਂ ਸਾਂਭਦਾ ਤਾਂ ਨੁਕਸਾਨ ਵੀ ਹੋ ਜਾਂਦਾ। ਉਹ ਸਾਰਾ ਕੁਝ ਸਾਰੇ ਰਾਜੂ ਦੇ ਨਹੀਂ ਹੈਗਾ। ਤੁਸੀਂ ਵੱਧ ਤੋਂ ਵੱਧ ਰਾਜੂ ਬਾਈ ਦੀ ਮਦਦ ਕਰੋ, ਬਹੁਤ ਭਾਰੀ ਨੁਕਸਾਨ ਹੋ ਚੁੱਕਿਆ। ਜਿੰਨਾ ਵੀ ਸ਼ਰਧਾ ਦੇ ਮੁਤਾਬਕ ਤਰਸੇਮ ਬਾਈ ਨੂੰ ਮੈਂ ਬੇਨਤੀ ਕਰਦਾ, ਸਦੀਕ ਬਾਈ ਨੂੰ ਇਹ ਵੀ ਬੇਨਤੀ ਕਰਨਗੇ ਵੀ ਕੋਈ ਖਾਤਾ ਨੰਬਰ, ਕੋਈ ਇਹਨਾਂ ਦਾ ਅਕਾਊਂਟ ਨੰਬਰ ਜੋ ਵੀ ਹੈ ਉਹ ਦੇ ਦੇਣਗੇ। ਹੱਥ ਜੋੜ ਕੇ ਬੇਨਤੀ ਹੈ ਸਾਰੀ ਟੀਮ ਵੱਲੋਂ ਵੀ ਜ਼ਰੂਰ ਮਦਦ ਕਰੋ, ਜਿੰਨੀ ਸ਼ਰਧਾ ਉਨੀ ਮਦਦ ਕਰ।
ਉਹ ਤਾਂ ਯਾਰ ਇਹਨੂੰ ਪਤਾ ਜੀ ਮੁੰਡੇ ਦੇ ਖਾਤੇ ਠੀਕ ਹੈ ਗੱਲ।
ਬਾਕੀ ਵੀ ਆਪਾਂ ਤਾਂ ਲੋਕਾਂ ਦੇ ਨਾਲ ਖੜੇ ਆ, ਗਾਲਾਂ ਦੇਣ ਨਾ ਦੇਣ, ਆਪਾਂ ਖੜੇ ਆ, ਮੰਡੀਆਂ ਛੱਡ ਕੇ ਨਹੀਂ ਭੱਜੇ।
ਹਾਂਜੀ,
ਹੋਰ ਚਾਹੇ ਕੋਈ
ਨਹੀਂ ਬਈ ਗੱਲ
ਬਾਕੀ ਆਪਣੇ
ਭੱਜ ਵੀ ਗਿਆ।
ਇਹ ਡਾਕਟਰ ਜੀ
ਪੰਜਾਬੀ ਪੰਜਾਬੀ ਵੀਰਾਂ ਦੀ ਇਹ ਇੱਕ ਖਾਸੀਅਤ ਹੈ ਵੀ ਦੁੱਖ ਸੁੱਖ ਦੇ ਵਿੱਚ ਜ਼ਰੂਰ ਖੜਦੇ ਆ। ਰਾਜੂ ਨਾਲ ਹੋਰ ਕੁਝ ਵੀ ਹੈ ਤੁਹਾਡਾ ਕੋਈ, ਪਰ ਇਹ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਰਾਜੂ ਦਾ ਜ਼ਰੂਰ ਸਾਥ ਦਿਓ, ਠੀਕ ਹੈ। ਹੁਣ ਰਾਜੂ ਕਿੰਨਾ ਕੁ ਨੁਕਸਾਨ ਹੋ ਗਿਆ, ਤੂੰ ਦੋ
ਜਿਹੜਾ ਇਹ
ਮੇਰਾ ਜੀ ਪਿਆਰੀ ਤੋਂ ਭੇਡਾਂ ਲਿਆਈ ਤੀ ਜੀ ਆਲੀ ਆਲੂ ਅਰਖ ਤੋਂ, ਹਜੇ ਵਿਚਾਰੇ ਦੇ ਉਹਦੇ ਪੈਸੇ ਆਪਾਂ ਨੇ ਦੇਣੇ ਆ ਢਾਈ ਲੱਖ ਰੁਪਈਆ।
ਸ਼ਬਦਾਂ ਦੇ ਵਿੱਚ ਦੱਸ। ਹਾਂਜੀ, ਠੀਕ ਹੈ ਜੀ,
ਧਾਰ ਮੈਂ ਭੇਡਾਂ ਲਿਆ ਤੀ ਆ, ਹੁਣ ਨਮਾਣੀ ਕਾਲਸੀ ਦਾ ਕਰਾਰ ਹੈ।
ਠੀਕ ਹੈ ਜੀ,
ਆ ਗਈ ਮਹੀਨਾ ਇੱਕ ਰਹਿ ਗਿਆ।
ਹਾਂ, ਉਹਦੇ ਤਾਂ ਆਪਾਂ ਦੇਵਾਂਗੇ, ਉਹਦਾ ਕੀ ਕਸੂਰ ਹੈ?
ਜਿਹੜਾ
ਉਹਦਾ ਕੋਈ ਕਸੂਰ ਨਹੀਂ,
ਜਮਨਾਪਰੀ ਭੇਡਾਂ ਲਿਆਏ ਤੇ ਸੀ ਜੀ।
ਖੁਸ਼ੀ ਦਾ ਛੱਡ ਦੇ, ਛੱਡ ਦੇ, ਮਾੜੇ ਮੋਟੇ ਛੱਡ ਦੇ। ਇਹ
ਠੀਕ ਹੈ।
ਚਲੋ ਜੀ, ਅਗਲਾ ਛੱਡੇ ਨਾ ਛੱਡੇ,
ਉਹ ਦਸ ਵੀਹ ਹਜ਼ਾਰ ਦੀ ਖੁਸ਼ੀ ਹੈ।
ਚਲੋ
ਤੇ ਬਾਕੀ ਆਪਾਂ ਸਦਾ ਲਈ ਮਾੜੇ ਖੜੇ ਚੰਗੇ ਖੜੇ, ਜਿੱਦਾਂ ਦੀਆਂ ਮੰਡੀਆਂ ਲੱਗੀਆਂ ਨੇ ਮੇਰੇ ਬਾਈਆਂ ਨੇ ਲਾਈਆਂ ਨੇ, ਅਸੀਂ ਪਬਲਿਕ ਦੇ ਨਾਲ ਖੜੇ ਆ।
ਬਿਲਕੁਲ,
ਸਾਤੋਂ ਮਾੜਾ ਹੋਇਆ, ਸਾਤੋਂ ਚੰਗਾ ਹੋਇਆ, ਸਾਨੂੰ ਗਾਲਾਂ ਕੱਢੀਆਂ ਲੋਕਾਂ ਨੇ ਨਾ ਕੱਢੀਆਂ, ਅਸੀਂ ਸਿਰ ਚੱਕ ਕੇ ਅਗਲੇ ਨੂੰ ਮੋੜ ਕੇ ਜਵਾਬ ਨਹੀਂ ਦਿੱਤਾ।
ਕਿਉਂ ਇੱਕ ਰਾਜੂ ਇੱਕ ਗੱਲ ਵਿੱਚ ਹੈ ਤੇਰੀ, ਕਿਉਂਕਿ ਆਪਣੇ ਕਿਸਾਨਾਂ ਦੀਆਂ, ਮੈਂ ਵੀ ਇੱਕ ਕਿਸਾਨ ਆ, ਆਪਾਂ ਕਿਸਾਨਾਂ ਦੀਆਂ ਕਿੰਨੀਆਂ ਕਣਕਾਂ ਝੁਲਸੀਆਂ, ਕਣਕਾਂ ਮੱਚੀਆਂ ਹਨਾ, ਲੱਖਾਂ ਰੁਪਈਆਂ ਦਾ ਨੁਕਸਾਨ ਹੋਇਆ। ਤਾਂ ਉਹਦੇ ਵਿੱਚ ਕੀ ਹੋਇਆ, ਸਾਰੇ ਕਿਸਾਨਾਂ ਨੇ ਇਕੱਠੇ ਹੋ ਕੇ ਉਹ ਕਿਸਾਨਾਂ ਦੀ ਮਦਦ ਕਰੀ। ਤਾਂ ਹੁਣ ਮੈਂ ਬੱਕਰੀ ਪਾਲਕਾਂ ਨੂੰ ਅਪੀਲ ਕਰੂੰਗਾ ਵੀ ਆਪਣੇ ਆਪਣੀ ਟੀਮ ਆ, ਆਪਣਾ ਬੱਕਰੀ ਪਾਲਕ ਹੈ, ਠੀਕ ਹੈ, ਇਹਦੀ ਵੀ ਇੱਕ ਤਰ੍ਹਾਂ ਦੀ ਕਣਕ ਜਾਂ ਫਸਲ ਹੀ ਮੱਚ ਚੁੱਕੀ ਹੈ, ਆਪਾਂ ਵੀ ਸਾਰੇ ਬੱਕਰੀ ਪਾਲਕ ਜਿੰਨਾ ਕੁ ਹੋ ਸਕਦਾ ਇਹਦੀ ਮਦਦ ਕਰੋ, ਠੀਕ ਹੈ ਜੀ।
ਬਾਕੀ ਗੱਲ ਹੋਰ ਵੀ ਆ, ਮੈਂ ਕਹੇ ਬਿਨਾਂ ਨਹੀਂ ਰਹਿੰਦਾ, ਜੇ ਕਿਸੇ ਤਕੜੇ ਦਾ ਕੁੱਤਾ ਮਰ ਜੇ ਨਾ, ਤਾਂ ਮੰਤਰੀ ਜਿੰਨੇ ਨੇ ਸਾਰੀਆਂ ਸਰਕਾਰਾਂ, ਕਾਂਗਰਸ ਵੀ, ਅਕਾਲੀ ਵੀ, ਸਾਡੀ ਆਮ ਆਦਮੀ ਪਾਰਟੀ ਵੀ, ਉਹਦੇ ਬੈਠਣ ਜਾਣਗੇ।
ਹਾਂ
ਅੱਜ ਮੇਰੀਆਂ ਭੇਡਾਂ ਮਰੀਆਂ ਨੇ, ਮੇਰੀ ਇੱਕ ਨੇ ਸਾਰ ਨਹੀਂ ਪੁੱਛੀ ਕਿਸੇ ਸਰਕਾਰ ਵਾਲੇ ਨੇ। ਜੇ ਸਾਡੇ ਜ਼ਿਮੀਂਦਾਰ ਭਾਈ ਹੁੰਦੇ ਇਕੱਠੇ ਹੋ ਕੇ ਵਗ ਜਾਂਦੇ ਨਾ, ਇਹਨਾਂ ਦੇ ਨਾਸਾਂ 'ਚ ਦਮ ਆ ਜਾਂਦਾ।
ਬਿਲਕੁਲ, ਸਾਡਾ ਮਾਇਆ।
ਮੈਂ ਕੋਈ ਗਰੀਬ ਕੁਛ ਕਰ ਨਹੀਂ ਸਕਦਾ। ਮੇਰਾ ਦਾਅਵਾ ਤਾਂ ਮੇਰੇ ਭਾਈ ਜਿਹੜੇ ਸੋਟੀ ਦੇ ਸੀਰੀ ਨੇ, ਬੱਕਰੀ ਪਾਲਣ ਧੰਦੇ ਵਾਲੇ, ਇਹਨਾਂ ਤੱਕ ਆਏ ਜੇ ਸ਼ੇਰਾਂ ਤੱਕ ਵੀ ਇਹੀ ਮੇਰੀ ਮਦਦ ਕਰਨਗੇ, ਪੰਜ ਨਾਲ ਦਸ ਨਾਲ ਕਰਨ ਨਾ ਵੀ ਕਰਨ ਤਾਂ ਵੀ ਮੈਂ ਉੱਡੇ ਹੀ ਆ।
ਹੂੰ ਹੂੰ ਠੀਕ ਹੈ,
ਉਹ ਕਹਾ ਬੱਕਰੀ ਮਾਮੇ ਮਾਰ ਕੇ ਬੱਕਰੀ ਫੜ ਲਿਆ।
ਬਿਲਕੁਲ ਬਿਲਕੁਲ, ਕਿਉਂਕਿ ਆਪ ਆਪਣਾ ਮੇਨ ਕਿੱਤਾ ਬੱਕਰੀ ਪਾਲਣਾ।
ਨਾ ਜੀ ਨਾ, ਤੈਂ ਦੇਤੀ ਮੈਂ ਫੜ ਲਈ। ਵੀ ਇਹ ਵੋਟਾਂ ਵਕਤ ਤਾਂ ਆ ਖੜਦੇ ਨੇ ਵੀ ਰਾਜੂ ਬਾਈ ਵੋਟਾਂ ਪਵਾਓ, ਹਾਂ ਜੀ ਪਾਵਾਂਗੇ, ਅਸੀਂ ਡਰਦੇ ਕਹਿ ਦਿੰਦੇ ਪਾਵਾਂਗੇ।
ਹੂੰ ਪਾਵਾਂਗੇ।
ਸਾਤੋਂ ਕੁੱਟ ਕੇ ਵੋਟਾਂ ਪਾਉਣ ਵਾਲਾ ਕੰਮ ਹੋ ਗਿਆ। ਕੰਮ ਦੇਣ ਵਕਤ ਸਾਨੂੰ ਕੰਮ ਨਹੀਂ ਇਹ ਸਰਕਾਰਾਂ ਦਿੰਦੀਆਂ।
ਹੂੰ
ਕਿਸੇ ਨੇ ਮੇਰੀ ਜਾਤ ਨਹੀਂ ਪੁੱਛੀ ਆ ਕੇ ਸਰਕਾਰ ਵਾਲੇ ਨੇ।
ਹੂੰ ਬਿਲਕੁਲ।
ਕੌਣ ਖੜਿਆ ਮੇਰੇ ਨਾਲ ਡਿੱਗਦੇ ਟਾਈਮ 'ਚ? ਬਲਵਿੰਦਰ ਸਿੰਘ ਮਾਨ ਤੇ ਆ ਬਾਈ ਜਗਦੀਪ ਰੰਧਾਵਾ ਜੀ ਤੇ ਆ ਬਾਈ ਹੁਰੀ ਮਿੱਠੂ ਹੁਰੀ ਤਰਸੇਮ ਹੁਰਾਂ ਨੇ ਉਦੀ ਮੈਨੂੰ ਫੋਨ ਮਾਰਿਆ।
ਹੂੰ ਹੂੰ ਹੂੰ
ਜਦ ਦਸ ਮਿੰਟ ਦੇ ਵਿੱਚ ਇਹ ਘਟਨਾ ਹੋਈ, ਅਚਾਨਕ ਸਾਡੇ ਪਸ਼ੂ ਮਰੇ।
ਹੂੰ ਹੂੰ
ਮੈਂ ਮਲੋਟ ਨੂੰ ਬੱਕਰੀਆਂ ਲੱਦੀ ਜਾਂਦਾ ਸੀ ਘਰੋਂ ਦਿੱਤੀਆਂ ਦੀਆਂ।
ਹੂੰ
ਮੈਨੂੰ ਮੁੰਡੇ ਕਹਿੰਦੇ ਮੇਰੇ ਪਾਲੀ ਵੀ ਬਾਬਾ ਕਿੱਥੇ ਆ? ਮਾਂ ਵੀ ਮੈਂ ਤਾਂ ਟੱਪ ਗਿਆ ਮਹਿਲਾ ਚੌਂਕ।
ਹੂੰ
ਕਹਿੰਦੇ ਛੇਤੀ ਆ ਜਾ, ਭੇਡਾਂ ਕੰਮ ਕੰਮ ਕੇ ਡਿੱਗਣ ਲੱਗ ਗਈਆਂ।
ਹੂੰ
ਮੈਂ ਗੱਡੀ ਇਹਨੂੰ ਕਿਹਾ ਪੁੱਠੀਆਂ ਮੋੜ ਭਾਈ, ਬੱਕਰੀਆਂ ਫੇਰ ਛੱਡਿਆਵਾਂਗੇ।
ਹੂੰ
ਜਦ ਬਈ ਕੋਈ ਸਾਡਾ ਚਾਰਾ ਨਾ ਚੱਲਿਆ, ਸਾਨੂੰ ਵਕਤ ਟਾਈਮ ਦਿੱਤਾ ਹੀ ਨਾ ਰੱਬ ਨੇ ਦਵਾਈ ਦੇਣ ਦਾ।
ਹੂੰ
ਜ਼ਿਮੀਂਦਾਰ ਕਹਿੰਦੇ ਵੀ ਵਾਹਣ ਚੋਂ ਭੇਡਾਂ ਚੱਕੋ। ਅਸੀਂ ਜੀ ਉਹ ਗੱਡੀ 'ਚ ਭੇਡਾਂ ਲੱਦ ਲੀਆਂ, ਲੱਦ ਕੇ ਅਸੀਂ ਦੂਰ ਸਿੱਟੇ ਸੇਮ ਨਾਲੇ 'ਚ, ਵੀ ਜਿੱਥੇ ਕੋਈ ਕੁੱਤਾ ਬਿੱਲਾ ਨਾ ਖਾਵੇ।
ਹੂੰ ਬਿਲਕੁਲ ਬਿਲਕੁਲ ਇਸੀ।
ਭੇਡਾਂ ਦੇ ਅੰਦਰ ਗੈਸ ਭਰ ਗਈ, ਭੇਡਾਂ ਫੁੱਲ ਗਈਆਂ।
ਹੂੰ
ਵੀ ਬਾਈ ਉਹ ਮਰ ਗਈਆਂ, ਕੋਈ ਗੱਲ ਨਹੀਂ, ਮੇਰੇ ਨਾਲ ਤਾਂ ਬਣ ਗਈ, ਮੈਂ ਪ੍ਰਮਾਤਮਾ ਵੱਲੋਂ ਓਟੂੰਗਾ, ਬੰਦੇ ਸੁੱਖ ਚਾਹੀਦੀ ਹੈ, ਧਨ ਹੋਰ ਵੀ ਬਣ ਜੂ, ਬੰਦਾ ਨਹੀਂ ਕਾਸੇ ਦਾ ਬਣਦਾ।
ਹੂੰ ਬਿਲਕੁਲ।
ਤੇ ਇੱਥੋਂ ਵਿਆਜ ਤੇ ਲੈ ਲੂੰ, ਮੇਥੋਂ ਲੈ ਲੂੰ, ਬਾਈ ਤੋਂ ਲੈ ਲੂੰ, ਲੈ ਕੇ ਆਪਦੀ ਪਾਲੀ ਰੋਣ ਲੱਗ ਗਏ ਉਹਨਾਂ ਦੀ ਸੋਟੀ ਮੈਂ ਖੜੀ ਕਰਾਤੀ। ਭੇਡਾਂ ਮੈਂ ਯੂਪੀ ਚੋਂ ਪੰਦਰਾਂ ਧਾਰ ਹੱਕ ਲਿਆ, ਲਿਆ ਕੇ ਮੈਂ ਮਾਲ 'ਚ ਛੱਡਤੀਆਂ।
ਹੂੰ ਹੂੰ ਹੂੰ
ਕੋਈ ਹੂਲਾ ਫੱਕਿਆ, ਪਿਆਰੀ ਦੇ ਵੀ ਪੈਸੇ ਦੇਊਂਗਾ। ਪਾਲੀ ਕਦ ਹਟਦਾ ਹੁੰਦਾ, ਜਿਹਦਾ ਨੁਕਸਾਨ ਹੋ ਗਿਆ ਤਾਂ ਹੋਰ ਵੀ ਲਊ।
ਹੋਰ ਵੀ ਲਓ।
ਇਹ ਪਾਣੀ ਦੇ ਮਾਰੇ ਨੂੰ ਪਾਣੀ ਹੀ ਓਟੂਗਾ।
ਬਿਲਕੁਲ ਜੀ ਬਿਲਕੁਲ।
ਜੇ ਹੁਣ ਅਸੀਂ ਸੋਟੀ ਸਿੱਟ ਕੇ ਬਹਿ ਜਾਈਏ, ਸਾਡਾ ਕੰਮ ਨਹੀਂ ਚੱਲਦਾ ਮਿੱਠੂ ਬੈਠੇ ਤੋਂ।
ਨਾ ਨਾ, ਚੱਲ ਚੱਲਦਾ
ਆਪਾਂ ਨੂੰ ਤਾਂ ਨਿੱਤ ਨਵਾਂ ਤਵਾ ਚਾੜਨਾ ਪਊਗਾ,
ਜਾਣ।
ਹੂੰ ਹੂੰ
ਜਿਹੜੇ ਮਰਜ਼ੀ ਲੋਟ ਚਾੜੀਏ, ਚਾਹੇ ਲੱਖਾਂ ਰੁਪਏ ਸਾਡੇ ਸਿਰ ਹੋ ਜਾਣ, ਅਸੀਂ ਹਟਦੇ ਨਹੀਂ ਪਿੱਛੇ।
ਹੂੰ
ਹੌਲੀ ਹੌਲੀ ਲਾਹਾਂਗੇ, ਚਾਹੇ ਸਾਡੇ ਘਰ ਵਿਕ ਜਾਣ, ਕਿਉਂ ਸਾਨੂੰ ਸਵਾਦ ਦੇ ਮਾਲ ਚਾਰ ਹੁੰਦਾ, ਬਣੇ ਰੁਪਈਆ ਨਾ ਬਣੇ।
ਹੂੰ
ਹੁਣ ਸਾਡੀ ਮਰਜ਼ੀ, ਸਾਡੀ ਸਰਕਾਰ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਸਾਡੀ ਪਬਲਿਕ ਮੇਰੇ ਭਰਾ ਨੇ ਜਿਹੜੇ ਵੀ, ਜਿਹੜਾ ਮਦਦ ਕਰੂ ਉਹਦਾ ਵੀ ਭਲਾ, ਜਿਹੜਾ ਮਦਦ ਨਹੀਂ ਕਰੂ ਉਹਦਾ ਵੀ ਵੱਧ ਕੇ ਭਲਾ।
ਹੂੰ ਉਹਦਾ ਹੀ ਵੱਧ ਕੇ ਭਲਾ।
ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਸਿਖਾ।
ਕਹਾ ਮੈਨੂੰ ਸ਼ੇਅਰ ਕਰ ਦੋ ਚੰਗਾ ਬਈ ਸਾਰੇ।
ਤੂੰ ਬੋਲ ਭਾਈ, ਕੀ ਕਹਿੰਦੇ?
ਇਹ ਤਾਂ ਕਹਿੰਦਾ ਬਈ ਤੇਰੇ ਨਾਲ ਬਈ ਹੋ ਗਿਆ ਗਰੀਬ ਮਾਰ ਹੋ ਗਈ ਤੇਰੇ ਨਾਲ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਹੋ ਗਈ।
ਹਾਂਜੀ ਹਾਂਜੀ।
ਜਾਂਦੀ ਜਿੰਨੇ ਆਪਣੇ ਬੱਕਰੀਆਂ ਵਾਲੇ ਭਾ- ਭਾਈ ਨੇਗੇ, ਸਾਰੇ ਗੌਰ ਰੱਖਣ, ਪਾਣੀ ਧਾਣੀ ਜਿਹੜਾ ਪਿਆਉਣਾ ਗਾ ਉਹ ਵੀ ਗੌਰ ਰੱਖਣ। ਬਾਕੀ ਤਾਂ ਬਈ ਇਹ ਬੰਦੇ ਦੀ ਸਹਾਇਤਾ ਕਰੋ ਭਾਈ ਸਾਰੇ ਪਾਲੀ ਰਲ ਕੇ।
ਬਾਕੀ ਵਿਚਾਰਾ ਮੇਰੇ ਨਾਲ ਰਾਮੂ ਹੁਰੀ, ਚਰਨੇ ਹੁਰੀ ਉਹਦੀ ਖੜੇ, ਸਹੌਲੀ ਵਾਲਾ ਸਰਪੰਚ ਵੀ ਖੜਿਆ ਆਪਣੇ ਨਾਲ ਵੀਡੀਓ ਬਣਾਈ, ਉਹਨਾਂ ਵੀ ਮੈਂ ਧੰਨਵਾਦ ਕਰਦਾ।
ਹੂੰ ਹੂੰ ਹੂੰ
ਬਹੁਤ ਬੰਦਿਆਂ ਦੇ ਹਲੇ ਮੈਨੂੰ ਫੋਨ ਆਏ ਨੇ, ਕਿਸੇ ਨੇ ਚਲੋ ਦੋ ਰੁਪਏ ਦੇਣਗੇ ਉਹਨਾਂ ਦਾ ਭਲਾ।
ਕਿਉਂਕਿ ਸਭ ਤੋਂ ਵੱਡਾ ਦੁੱਖ ਹੈ ਪਸ਼ੂ ਮਰਨ ਦਾ, ਬੰਦੇ ਜਿੰਨਾ
ਹਾਂ,
ਜਾਂਦੀ ਬਈ ਦੁੱਖ ਸਾਰਿਆਂ ਨੂੰ ਆ ਇਹ।
ਦੁੱਖ ਹੁੰਦਾ ਫਾਰਮਰ ਨੂੰ।
ਸਾਰਿਆਂ ਨੇ ਮੇਰਾ ਦੁੱਖ ਵੰਡਾਇਆ ਭਾਈ,
ਹਾਂ,
ਜਾਂਦੀ ਇਹਦੇ ਵਿੱਚ ਭਾਈ ਜੋ ਚਾਹੇ
ਪੈਸੇ ਦੀ ਨਹੀਂ, ਮੈਨੂੰ ਧੰਨਵਾਦ ਜਿਨ੍ਹਾਂ ਨੇ ਫੋਨ ਕਰਕੇ ਦੁੱਖ ਵੰਡਾ ਲਿਆ,
ਦੁੱਖ ਬਣਾਇਆ।
ਜਾਂ ਚਾਹੇ ਕੋਈ ਬੱਕਰੀ ਦੋ, ਚਾਹੇ ਕੋਈ ਮੇਮਣਾ ਦੋ, ਇੱਕ ਇੱਕ ਸਾਰੇ ਪਾਲੀ ਦੋ ਭਾਈ ਬੰਦੇ ਨੂੰ।
ਉਹ ਮੈਨੂੰ ਦਿੱਤੇ ਤੋਂ ਵੱਧ ਹੋ ਗਏ ਜੀ।
ਠੀਕ ਹੈ ਜੀ, ਠੀਕ ਹੈ ਜੀ, ਇਹ ਬੇਨਤੀ ਕਬੂਲ ਕਰੋ, ਧੰਨਵਾਦ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਬਾਕੀ ਸਾਰੇ ਚੈਨਲਾਂ ਦਾ ਧੰਨਵਾਦ ਜਿਹੜੇ ਛੋਟੀ ਜਿਹੀ ਆਵਾਜ਼ ਤੇ ਮੰਨ ਕੇ ਚਲੋ ਹਰ ਇੱਕ ਗੱਲ ਬੱਕਰੀ ਪਾਲਣ ਧੰਦੇ ਨੂੰ ਇੰਨਾ ਕੁ ਉੱਪਰ ਚੱਕ ਲਿਆ, ਤੁਹਾਡਾ ਬਹੁਤ ਵੱਡਾ ਧੰਨਵਾਦ ਹੈ। ਇਹ ਬਹੁਤ ਵਧੀਆ ਕੀਤਾ ਹੈ। ਕਦੇ ਇਹ ਨਾ ਸੋਚੋ ਵੀ ਇਹ ਮੰਡੀ ਲੌਂਗੋਵਾਲ ਦੀ ਹੈ, ਇਹ ਮੰਡੀ ਉਹਨਾਂ ਦੀ ਹੈ, ਇਹ ਮੰਡੀ ਆਪਣੀ ਹੈ ਸਾਰਿਆਂ ਦੀ। ਜੇ ਆਪਾਂ ਮੰਡੀਆਂ ਕਾਮਯਾਬ ਰੱਖਾਂਗੇ ਤਾਂ ਬੱਕਰੀ ਪਾਲਣ ਇੱਕ ਇਹੋ ਜਿਹਾ ਕਿੱਤਾ ਹੈਗਾ ਜਿਹਦੇ ਵਿੱਚ ਬਹੁਤ ਪਰਸੈਂਟ ਲੋਕ ਰੋਟੀ ਲੱਗੇ ਹੋਏ ਨੇ, ਠੀਕ ਹੈ। ਇਸ ਕਰਕੇ ਸਾਰੇ ਕਿਸੇ ਦੀ ਕੋਈ ਵੱਡਮੀ ਨਾ ਕਰੋ, ਸਾਰੇ ਬੱਕਰੀ ਪਾਲਣ ਕਿੱਤੇ ਦਾ ਸਾਥ ਦਿਓ, ਸਾਰੇ ਚੈਨਲ ਵਾਲਿਆਂ ਦਾ ਸਾਥ ਦਿਓ ਜਿਹੜੇ ਬੱਕਰੀ ਪਾਲਣ ਨੂੰ ਪ੍ਰਮੋਟ ਕਰਦੇ ਆ, ਠੀਕ ਹੈ।
ਕੁੱਲ ਗਰੀਬ ਜੀ।
ਤੁਸੀਂ ਕਦੇ ਦੇਖਿਆ ਇਹਨਾਂ ਨੂੰ ਆਪਾਂ ਕੀ ਦਿੰਦੇ ਆ ਵਿਚਾਰਿਆਂ ਨੂੰ? ਕਦੇ ਵੀ। ਇਹ ਤੁਹਾਡੀ ਇੱਕ ਇੱਕ ਬੱਕਰੀ ਦੀ ਵੀਡੀਓ ਕੈਨੇਡਾ ਅਮਰੀਕਾ ਤੱਕ ਪਹੁੰਚਾਉਂਦੇ ਆ, ਸਾਰੇ ਕਿਤੇ ਪਹੁੰਚਾਉਂਦੇ ਆ। ਸਭ ਤੋਂ ਵੱਡਾ ਸਹਿਯੋਗ ਮੇਰੇ ਹਿਸਾਬ ਨਾਲ ਤੁਹਾਡੇ ਚੈਨਲ ਟੀਮ ਦਾ ਜਿਹੜਾ ਬੱਕਰੀ ਪਾਲਣ ਕਿੱਤੇ ਨੂੰ ਤੁਸੀਂ ਅੱਗੇ ਲੈ ਕੇ ਗਏ। ਧੰਨਵਾਦ।
ਵੀਰ ਜੀ, ਅੱਜ ਇਹਨਾਂ ਦੀ ਬਦੌਲਤ, ਅਸੀਂ ਚੈਨਲ ਵਾਲਿਆਂ ਦੀ ਬਦੌਲਤ, ਮੈਂ ਦੋ ਗੱਲਾਂ ਹੋਰ ਕਹਿਣੀਆਂ ਚਾਹੁੰਦਾ। ਤੁਹਾਡੀ ਬੱਕਰੀ ਦੀ ਕੋਈ ਪੁੱਛ ਨਹੀਂ ਸੀ ਅੱਜ ਤੋਂ ਦਸ ਸਾਲ ਪਹਿਲਾਂ, ਕੋਈ ਝਟਕਈਆਂ ਦੇ ਮਾਲ ਮੁੱਲੇ ਵਿਕਦਾ ਸੀ, ਜਿਹੜੀ ਅੱਜ ਕੀਮਤ ਦੇ ਰਾਹੀਂ ਬੱਕਰੀ ਬਾਗੀ ਬਾਹਰਲੇ ਮੁਲਕਾਂ 'ਚ।
ਹਾਂ
ਕੋਈ ਲੱਖ ਦੀ ਵਿਕ ਗਈ, ਕੋਈ ਦੋ ਲੱਖ ਦੀ ਵਿਕ ਗਈ, ਕੋਈ ਡੇਢ ਲੱਖ ਦੀ ਵਿਕ ਗਈ। ਚੰਗੇ ਪਸ਼ੂ ਦੀ ਕਦਰ ਹੈ, ਮਾੜੇ ਨੂੰ ਤਾਂ ਹੁਣ ਕੌਣ ਪੁੱਛੂ? ਜੇ ਕੋਈ ਚੰਗਾ ਪਾਲੂ ਤਾਂ ਚੰਗੇ ਦੀ ਕਦਰ ਹੈ।
ਹੂੰ
ਚੰਗੇ ਦੀ ਕਦਰ ਪਵਾਤੀ ਇਹਨਾਂ ਇਨਸਾਨਾਂ ਨੇ ਜਿਹੜੇ ਵੀਡੀਓ ਬਣਾਉਂਦੇ ਨੇ। ਬਾਕੀ ਮੈਰ ਮਿੱਠੂ ਮਾੜੇ ਆ ਚੰਗੇ ਆ, ਸਦਾ ਲਈ ਪਬਲਿਕ ਦੇ ਅਸੀਂ ਨਾਲ ਖੜੇ ਆ।
ਗਾਲਾਂ ਤਾਂ ਕੱਢਦੇ ਨੇ, ਗਾਲਾਂ ਕੱਢਦੇ ਨੇ ਤੇ ਗੱਡੀ ਜਾਂ ਗੱਡੀ ਜਾਂ ਸੰਗ ਯਾਦ ਕਰਦੇ ਨੇ।
ਗਾਲਾਂ ਕੱਢੀ ਜਣੇ ਇਹਨਾਂ ਦੀਆਂ ਘਿਓ ਦੀਆਂ ਨਾਲਾਂ ਨੇ, ਪਰ ਆਪਾਂ ਮੋੜ ਕੇ ਗਾਲ ਨਹੀਂ ਦੇਣੀ ਪਬਲਿਕ ਨੂੰ।
ਨਾ ਨਾ
ਹੂੰ
ਸਾਨੂੰ ਜਿੰਨੀਆਂ ਮਰਜ਼ੀ ਗਾਲਾਂ ਦਿਓ, ਅਸੀਂ ਤੁਹਾਡੀਆਂ ਗਾਲਾਂ ਖਾਣ ਦੇ ਤਾਵੇਦਾਰ ਆ।
ਚੱਲਾਂ ਦੇ ਗਾਲਾਂ ਬਾਈ।
ਚੱਲਾਂਗੇ ਜੀ, ਸਿਰ ਮੱਥੇ ਤੁਹਾਡੀਆਂ ਗਾਲਾਂ। ਤੁਹਾਡੀਆਂ ਗਾਲਾਂ ਸਾਨੂੰ ਘਿਓ ਦੀਆਂ ਨਾਲਾਂ ਨੇ ਬਾਈ, ਕੋਈ ਦੁੱਖ ਨਹੀਂ ਤੁਹਾਡੀਆਂ ਗਾਲਾਂ ਦਾ।
ਅਗਾ ਜ਼ਿਆਦਾ ਕਰ
ਸਾਡੇ ਭਰਾ ਹੋ ਤੁਸੀਂ ਵੀ, ਜਿੰਨੀ ਕੁ ਮਦਦ ਹੁੰਦੀ ਹੈ ਕਰਿਓ ਬਾਈ।
ਵੱਧ ਤੋਂ ਵੱਧ।
ਵੱਧ ਤੋਂ ਵੱਧ ਹੱਥ ਬੰਨ੍ਹ ਕੇ ਬੇਨਤੀ ਹੈ ਸਾਨੂੰ ਸਾਰੇ ਪੰਜਾਬ ਨੂੰ, ਜੇ ਸਾਡਾ ਮਾੜਾ ਮੋਟਾ ਨੁਕਸਾਨ ਹੁੰਦਾ ਅਸੀਂ ਤੁਹਾਨੂੰ ਕਹਿੰਦੇ ਨਹੀਂ ਤੇ ਹੱਦੋਂ ਬਾਹਰ ਸਿਰੋਂ ਉੱਤੋਂ ਦੀ ਪਾਣੀ ਲੰਘ ਕੇ ਤਾਂ ਅਸੀਂ ਵੀਡੀਓ ਦੁਬਾਰਾ ਦੁਬਾਰਾ ਇਹਨਾਂ ਬਾਈਆਂ ਦੇ ਚੈਨਲਾਂ ਤੇ ਪਾਈ ਜਾਂਦੇ ਆ, ਸ਼ੇਅਰ ਕਰਾਈ ਜਾਂਦੇ ਆ ਵੀ
ਵਿਚਾਰਾ ਗਰੀਬ ਬੰਦਾ ਵੀ ਜ਼ਿਆਦੇ ਹੋ ਗਿਆ।
ਇੱਕ ਥੈ
ਕਿਸੇ ਦੇ ਵਿੱਚ ਵੀ ਰੱਬ ਵਸੂਗਾ।
ਇੱਕ ਥੈਲਾ ਫੀਡ ਦਾ ਭਾਈ ਮੇਰੇ ਵੱਲੋਂ, ਉਹ ਵੀ ਲੈ ਜੀ ਤੂੰ। ਠੀਕ ਹੈ ਜੀ, ਹਾਂ ਓਕੇ ਭਾਈ, ਧੰਨਵਾਦ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਓਕੇ।